ਲੈ ਲਈ ਮੈਂ। ਸੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ PRTC ਦੀ ਜਿਹੜੀ ਹੈਗੀ ਹੈ ਮੇਨ ਬੱਸ ਇਸ ਸਮੇਂ ਇੱਥੇ ਰੋਕੀ ਹੋਈ ਹੈ ਤੇ ਜੋ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਰੋਜ਼ਾਨਾ ਜਿਸ ਤਰ੍ਹਾਂ ਲਗਾਤਾਰ ਰਾਜਪੁਰਾ ਦੇ ਵਿੱਚ ਜਿਹੜੀ ਹੈਗੀ ਹੈ ਲਗਾਤਾਰ ਜਿਹੜੇ ਨੇ ਰੋਡ ਦੇ ਉੱਪਰ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਅੱਜ PRTC ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਵੱਲੋਂ ਜਿਹੜੀ ਹੈਗੀ ਹੈ ਬੱਸ ਲਾ ਕੇ ਜਿਹੜਾ ਹੈਗਾ ਰੋਸ ਕੀਤਾ ਜਾ ਰਿਹਾ। ਤੇ ਇਹ ਦੇਖ ਸਕਦੇ ਹੋ ਕਿ PB 3 ਤੇ ਕਾਰਨ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਕਿ ਕਾਰਨ ਜਿਹੜਾ ਹੈਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹੈਗਾ ਰੋਡ ਜਾਮ ਕੀਤਾ ਗਿਆ ਤੇ ਮੁਲਾਜ਼ਮ ਜਿਹੜੇ ਨੇ।
ਦੱਸੋ ਕਿਵੇਂ ਪਾੜਾਂਗੇ?
ਕੀ ਨਾਮ ਹੈ ਵੀਰੇ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੀ ਕਾਰਨ ਹੋਇਆ ਜੀ?
ਇੱਥੇ ਨਾਕੇ ਤੇ ਗੱਡੀ ਰੋਜ਼ ਰੋਕਦੇ ਆ, 20-20 ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਤੇ ਕੋਈ ਪਰੇਸ਼ਾਨੀ ਵਗੈਰਾ ਕੀ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫਰੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ। ਅਸੀਂ ਸਮੇਂ 'ਚ ਜਾਣਾ ਹੁੰਦਾ, ਟਾਈਮ ਦੀ, ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਕਿੱਥੋਂ ਆ ਰਿਹਾ ਸੀਗਾ ਰੂਟ?
ਮੈਂ ਹਰਿਦੁਆਰ ਤੋਂ ਆ ਰਿਹਾ ਜੀ, ਮੈਂ ਰਤੀਏ ਜਾਣਾ ਹਰਿਆਣੇ। ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ।
ਪੰਜਾਬ
ਇਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਸਾਨੂੰ। ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਹੈ, ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਊਗਾ।
ਪਰਮਜੀਤ ਜੀ, ਕੀ ਕਹਿਣਾ ਚਾਹੋਗੇ ਇਸ ਸਾਰੇ ਬਾਰੇ?
ਟ੍ਰੈਫਿਕ ਰੋਕੋ, ਤੋਰ ਲਈ ਯਾਰ।
ਸੋ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਇਸ ਸਮੇਂ ਜੋ ਹੈ ਪੁਲਿਸ ਦੇ ਵੱਲੋਂ ਜਿਹੜੀ ਹੈਗੀ ਹੈ ਰੋਜ਼ਾਨਾ ਚੈਕਿੰਗ ਤੋਂ ਦੁਖੀ ਹੋ ਕੇ ਅੱਜ ਜੋ ਮੁਲਾਜ਼ਮ ਨੇ ਜਿਹੜੇ PRTC ਦੇ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਇਹ ਬੱਸ ਇੱਥੇ ਲਗਾ ਦਿੱਤੀ ਗਈ ਹੈ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਸ ਸਮੇਂ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇਹ ਦੋ ਜਗ੍ਹਾ ਦੇ ਉੱਪਰ ਚੈਕਿੰਗ ਜਿਹੜੀ ਹੁੰਦੀ ਹੈ। ਇਸ ਤੋਂ ਪਹਿਲਾਂ ਜਦੋਂ ਆਪਾਂ ਅੰਬਾਲੇ ਸਾਈਡ ਨੂੰ ਸਾਈਡ ਵੀ ਜਿਹੜੀ ਹੈਗੀ ਹੈ ਚੈਕਿੰਗ ਹੁੰਦੀ ਹੈ ਤੇ ਇਸ ਸਮੇਂ ਜਿਹੜੀ ਹੈਗੀ ਹੈ ਇਹ ਨੈਸ਼ਨਲ ਹਾਈਵੇ ਹੈ ਜਿਹੜਾ, ਇੱਥੇ ਵੀ ਚੈਕਿੰਗ ਹੋ ਰਹੀ ਹੈ। ਤਾਂ ਉਸ ਤੋਂ ਦੁਖੀ ਹੋ ਕੇ ਅੱਜ ਜਿਹੜੇ ਹੈਗੇ ਨੇ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਬੱਸ ਲਗਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ, ਲੰਬਾ ਜਾਮ ਜਿਹੜਾ ਹੈਗਾ ਇਸ ਸਮੇਂ ਇੱਥੇ ਲੱਗਿਆ ਹੋਇਆ ਹੈ ਤੇ ਕਿਤੇ ਨਾ ਕਿਤੇ ਜਿਹੜੀ ਹੈ ਨਾਕੇਬੰਦੀ ਕੀਤੀ ਗਈ ਸੀਗੀ, ਕਿਉਂਕਿ ਸਵਾਲ ਚੱਕੇ ਗਏ ਸੀਗੇ ਨਾਕੇਬੰਦੀ ਦੇ ਉੱਪਰ ਕਿ ਇਹ ਜਿਹੜਾ ਹੈਗਾ ਇਸ ਤਰ੍ਹਾਂ ਨਾ ਕੀਤਾ ਜਾਵੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਇਸ ਸਮੇਂ ਜਿਹੜਾ ਹੈਗਾ ਜੋ PRTC ਮੁਲਾਜ਼ਮ ਹੈ ਉਹਨਾਂ ਦੇ ਵੱਲੋਂ ਰੋਕ ਜਿਹੜਾ ਹੈਗਾ ਜਾਮ ਲਾ ਦਿੱਤਾ ਗਿਆ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਜਾਮ ਖੋਲ੍ਹ ਦਿੱਤਾ ਗਿਆ ਹੈ। ਸੋ ਦੇਖ ਸਕਦੇ ਹੋ ਕਿ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ। ਸੋ।